ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸਾਰਿਆਂ ਨਾਲੋਂ ਪਹਿਲਾਂ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਣੇ। ਤੁਹਾਡੇ ਕੋਲੇ ਹਰ ਤਰੀਕੇ ਦੀ ਵੀਡੀਓ ਆਉਂਦੀ ਰਹੇਗੀ। ਤੇ ਅੱਜ ਮੈਂ ਤੁਹਾਨੂੰ ਦੱਸਦਾ ਵੀ ਕੱਲ੍ਹ ਮੈਂ ਸੋਚੀ ਜਾਂਦਾ ਸੀ ਕੋਈ ਗੱਲ, ਆਪਣੇ ਦਿਮਾਗ ਦੇ ਵਿੱਚ ਸੋਚ ਰਿਹਾ ਸੀ ਕੁਝ। ਸੋਚਦੇ ਸੋਚਦੇ ਉਹੀ ਚੀਜ਼ ਮੇਰੇ ਸੋਸ਼ਲ ਮੀਡੀਆ ਦੇ ਸਾਹਮਣੇ ਆਈ। ਮੈਂ ਫੇਸਬੁੱਕ ਦੇਖ ਹੀ ਜਾਂਦਾ ਸੀਗਾ, ਫੇਸਬੁੱਕ 'ਚ ਆਈ। ਜੋ ਮੈਂ ਸੋਚੀ ਜਾਂਦਾ ਸੀ ਉਹ ਸਾਹਮਣੇ ਫੇਸਬੁੱਕ ਤੇ ਆ ਗਈ। ਕੀ ਆਇਆ? ਮੀਂਹ ਪੈ ਕੇ ਹਟਿਆ ਸੀਗਾ। ਮੀਂਹ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਆਪਾਂ ਕੀ ਬਣਾਇਆ ਜਾਂਦਾ ਹੈਗਾ ਨਾ। ਪਰ ਉਹ ਦਿਨ ਹੁਣ ਤਾਂ ਚਲੇ ਗਏ, ਉਹ ਚੀਜ਼ਾਂ ਹੁਣ ਕਿੱਥੇ ਰਹਿ ਗਈਆਂ। ਵੀਡੀਓ ਦੇਖਦੇ ਦੇਖਦੇ ਇੱਕ ਗੁਲਗੁਲੇ ਬਣਾ ਰਿਹਾ ਸੀ, ਮੁੰਡਾ ਸੀਗਾ ਪਿੰਡ ਦਾ, ਗੁਲਗੁਲੇ ਬਣਾਈ ਜਾਂਦਾ ਸੀ ਤੇ ਮੂੰਹ ਦੇ ਵਿੱਚ ਪਾਣੀ ਆ ਗਿਆ। ਹੁੰਦਾ ਹੀ ਆ ਠੰਡ 'ਚ। ਪਹਿਲਾਂ ਅੱਗੇ ਤਾਂ ਪੂੜੇ ਪਾੜੇ ਬਣਾਉਂਦੇ, ਗੁਲਗੁਲੇ ਬਣਾਉਂਦੇ, ਮੱਠੀਆਂ ਬਣਾਉਂਦੇ, ਪਰ ਉਸ ਟਾਈਮ ਗੁਲਗੁਲੇ ਆਏ ਸਾਹਮਣੇ। ਫਿਰ ਮੈਂ ਸੋਚਿਆ ਚਲੋ ਮਾਤਾ ਨੂੰ ਫੋਨ ਕਰਦੇ ਹਾਂ ਵੀ ਮਾਤਾ ਆਪਣੇ ਗੁਲਗੁਲੇ ਬਣਾ ਦੂਗੀ। ਤੇ ਅੱਗੇ ਤੋਂ ਡਰ ਵੀ ਸੀਗਾ ਵੀ ਮਾਤਾ ਬੋਲੂਗੀ, ਆਖੂਗੀ ਇੰਨਾ 7 ਵਜੇ ਫੋਨ ਕਰਦਾ ਰਾਤ ਨੂੰ, ਗੁਲਗੁਲੇ ਕਿਹੜੇ ਗੁਲਗੁਲੇ ਹੁੰਦੇ ਆ ਰਾਤ ਨੂੰ ਹਨਾ, ਕਿਹੜੀਆਂ ਮੱਠੀਆਂ ਹੁੰਦੀਆਂ ਰਾਤ ਨੂੰ। ਚਲੋ ਮੈਂ ਡਰਦੇ ਡਰਦੇ ਨੇ ਫੋਨ ਲਾਇਆ ਮਾਤਾ ਨੂੰ। ਚਾਰ ਕੁ ਗਾਲਾਂ ਤਾਂ ਅੱਗੇ ਤੋਂ ਆਈਆਂ ਵੀ ਆਹ ਟਾਈਮ ਕਿਹੜੇ ਗੁਲਗੁਲੇ ਹੁੰਦੇ ਆ ਨਾ, ਸੌਣ ਦਾ ਟਾਈਮ ਹੈ, ਇਹ ਕੋਈ ਗੁਲਗੁਲਿਆਂ ਦਾ ਟਾਈਮ ਆ। ਮੈਂ ਉਸ ਟਾਈਮ ਡਿਊਟੀ 'ਤੇ ਸੀਗਾ, ਡਿਊਟੀ ਆਉਣਾ ਸੀ ਮੈਂ 8 ਵਜੇ, ਮੁੜ ਕੇ ਡਿਊਟੀ ਤੋਂ ਆਉਣਾ ਸੀ। ਚਲੋ ਮਾਤਾ ਤੋਂ ਗਾਲਾਂ ਗੂਲਾਂ ਲੈ ਕੇ ਆਪਾਂ ਗੁਲਗੁਲਿਆਂ ਲਈ ਮਨਾ ਲਿਆ ਸੀ। ਤਾਂ ਤੁਸੀਂ, ਮੈਂ ਕਹਿਣ ਦਾ ਮਤਲਬ ਇਹੀ ਆ, ਤੁਸੀਂ ਪਾਠ ਕਰਿਆ ਕਰੋ। ਪਾਠ ਕਰਨ ਦੇ ਨਾਲ ਜਿਹੜੀ ਵੀ ਤੁਸੀਂ ਚੀਜ਼ ਸੋਚੋਗੇ ਨਾ, ਉਹ ਤੁਹਾਡੇ ਸਾਹਮਣੇ ਆ ਜਾਊ। ਪਰ ਤੁਸੀਂ ਇਹ ਆ ਵੀ ਕਿਸੇ ਨੂੰ ਦੱਸਣਾ ਨਹੀਂ ਚਾਹੀਦਾ। ਵੈਸੇ ਦੱਸਣ ਦਾ ਮੇਰਾ ਤਾਂ ਇਹੀ ਮਕਸਦ ਆ ਵੀ ਤੁਸੀਂ ਚੰਗੇ ਪਾਸੇ ਲੱਗੋ, ਪਾਠ ਕਰੋ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਡੇਲੀ ਤੁਸੀਂ ਮੂਲ ਮੰਤਰ ਪਾਠ ਕਰੋ। ਮੂਲ ਮੰਤਰ ਵਿੱਚ ਇੰਨੀ ਤਾਕਤ ਆ ਕਿ ਤੁਸੀਂ ਸੋਚ ਨਹੀਂ ਸਕਦੇ।
ਤੁਸੀਂ ਜੇ ਪਰਖ ਕੇ ਕਰਨਾ ਪਾਠ, ਪਰਖ ਕੇ ਵੀ ਕਰ ਸਕਦੇ ਹੋ। ਜੇ ਸੱਚੇ ਦਿਲੋਂ ਕਰਨਾ ਤਾਂ ਸੱਚੇ ਦਿਲੋਂ ਵੀ ਕਰ ਸਕਦੇ ਹੋ। ਜੇ ਸੱਚੇ ਦਿਲੋਂ ਕਰੋਗੇ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ। ਮੈਂ ਡੇਲੀ ਮਤਲਬ ਮੇਰੇ ਮੂੰਹ ਤੇ ਮੇਰੇ ਮੂੰਹ 'ਚ ਚੱਲਦੇ ਹੀ ਰਹਿੰਦਾ ਗਾ। ਕੋਈ ਵੀ ਕੰਮ ਕਰਨਾ, ਪਾਠ ਪਾਠ ਚੱਲੀ ਜਾਣਾ, ਕੋਈ ਵੀ ਕੰਮ ਕਰਨਾ, ਪਾਠ ਚੱਲੀ ਜਾਣਾ। ਪਰ ਹਾਂ, ਜਿਹੜੀ ਵੀ ਚੀਜ਼ ਮੈਂ ਸੋਚਦਾ ਉਹ ਮੇਰੀ ਹੋ ਜਾਂਦੀ ਹੈ। ਹੁਣ ਮੈਂ ਕੱਲ੍ਹ ਸੋਚੀ ਜਾਂਦਾ ਸੀ ਵੀ ਮਨ ਦੇ ਵਿੱਚ ਜਿਹੜੀ ਵੀ ਚੀਜ਼ ਚੱਲਦੀ ਹੈ ਨਾ, ਉਹ ਹੋ ਜਾਂਦੀ ਆ, ਪਰ ਉਹਨੂੰ ਦੱਸੋ ਨਾ, ਪਰ ਉਹਨੂੰ ਕਰ ਲਓ। ਜਿਹਨੂੰ ਤੁਸੀਂ ਦੱਸਣ ਤੋਂ ਪਹਿਲਾਂ ਕਰ ਲਓਗੇ ਨਾ, ਉਹ ਤੁਹਾਡੀ ਪੂਰੀ ਹੋ ਜੂਗੀ। ਪਾਠ ਦੇ ਵਿੱਚ ਇੰਨੀ ਤਾਕਤ ਆ, ਤੁਸੀਂ ਪਾਠ ਦੇ ਨਾਲ ਜੁੜੋ, ਬਾਹਲਾ ਪੈਸੇ ਦੇ ਮਗਰ ਨਾ ਜਾਓ। ਪੈਸਾ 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 ਨਹੀਂ ਕਰਨਾ ਚਾਹੀਦਾ ਬੰਦੇ ਨੂੰ। ਹਾਂ, ਪੈਸਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ, ਪਰ ਪੈਸੇ ਨੂੰ ਸੰਭਾਲੋ ਨਾ, ਪੈਸੇ ਨੂੰ ਵਰਤੋ। ਜੇ ਤੁਸੀਂ ਪੈਸੇ ਨੂੰ ਵਰਤੋਗੇ ਨਾ, ਤਾਂ ਉਹ ਤੁਹਾਡੇ ਕੋਲ ਦੁੱਗਣਾ ਹੋ ਕੇ ਆਊਗਾ। ਜੇ ਤੁਸੀਂ ਪੈਸੇ ਨੂੰ ਸੰਭਾਲੀ ਜਾਓਗੇ, ਉਹਦਾ ਕੋਈ ਫਾਇਦਾ ਨਹੀਂ। ਤੁਹਾਡੀ ਇੱਕ ਜ਼ਿੰਦਗੀ ਆ, ਉਸ ਨੂੰ ਤੁਸੀਂ ਵਧੀਆ ਲਾਈਫ ਨੂੰ ਇੰਜੋਏ ਕਰੋ ਨਾ, ਜ਼ਿੰਦਗੀ ਨੂੰ ਵਧੀਆ ਜੀਓ ਜ਼ਿੰਦਗੀ। ਅਤੇ ਰੱਬ ਦਾ ਨਾਮ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਰੱਬ ਦਾ ਨਾਮ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਬਹੁਤ ਬੰਦੇ ਦੇਖੇ ਹੋਣੇ ਆ ਵੀ ਕੰਮ ਧੰਦੇ 'ਤੇ ਆਉਂਦੇ ਆ, ਬਸ ਕੰਮ ਕੀਤਾ, ਚਲੋ ਘਰੇ ਜਾਏ, ਘਰੇ ਗਏ, ਉਹ ਘਰੋਂ ਰੋਟੀ ਖਾਧੀ, ਖਾ ਕੇ ਪੈ ਗਏ, ਫਿਰ ਕੰਮ 'ਤੇ ਆ ਜਾਂਦੇ। ਉਹ ਬੰਦਿਆਂ ਕੋਲੇ ਮਤਲਬ ਕਾਮਯਾਬੀ ਤਾਂ ਬਹੁਤ ਜ਼ਿਆਦਾ ਹੁੰਦੀ ਆ, ਪਰ ਬੰਦਿਆਂ ਦੇ ਚਿਹਰੇ 'ਤੇ ਨੂਰ ਨਹੀਂ ਹੁੰਦਾ। ਬੰਦਿਆਂ ਦੇ ਚਿਹਰੇ 'ਤੇ ਨੂਰ ਕਦੋਂ ਆਉਂਦਾ, ਬੰਦੇ ਨੂੰ ਮਨ ਨੂੰ ਸੰਤੁਸ਼ਟੀ ਕਦੋਂ ਮਿਲਦੀ ਆ? ਪਾਠ ਕਰਨ ਨਾਲ। ਵੱਧ ਤੋਂ ਵੱਧ ਪਾਠ ਪਾਠ ਕਰੋ। ਪਾਠ ਕਰਨਾ ਨਹੀਂ, ਪਾਠ ਨੂੰ ਸਮਝੋ, ਪਾਠ ਨੂੰ ਜਪੋ। ਪਾਠ ਜਪੋਗੇ ਤਾਂ ਸਾਰਾ ਕੁਝ ਤੁਹਾਡਾ ਸਫਲ ਹੋ ਜਾਣਾ। ਜੋ ਸੋਚੋਗੇ ਉਹ ਹੋ ਜਾਣਾ, ਪਰ ਹੋਣ 'ਤੇ ਥੋੜ੍ਹਾ ਜਿਹਾ ਟਾਈਮ ਲੱਗਦਾ। ਟਾਈਮ ਕਿੰਨਾ ਕੁ ਲੱਗਣਾ ਉਹ ਤੁਹਾਡੇ 'ਤੇ ਡਿਪੈਂਡ ਆ, ਤੁਸੀਂ ਕਿੰਨਾ ਕੁ ਜਪ ਸਕਦੇ, ਕਿੰਨਾ ਸੱਚੇ ਮਨ ਨਾਲ ਚੱਲ ਸਕਦੇ ਹੋ, ਕਿਸੇ ਨਾਲ ਧੋਖਾਧੜੀ ਨਾ ਕਰੋ। ਆਪਣੇ ਆਪ ਨੂੰ ਵਧੀਆ ਬਣਾ ਕੇ ਰੱਖੋ। ਕਿਸੇ ਨਾਲ ਧੋਖਾ ਕੀਤਾ, ਹਾਂ, ਧੋਖਾ ਕਰਕੇ ਤੁਸੀਂ ਕੁਛ ਵੀ ਕਰ ਸਕਦੇ ਹੋ, ਕੁਛ ਵੀ ਪ੍ਰਾਪਤ ਕਰ ਸਕਦੇ ਹੋ, ਪਰ ਉਹਦੇ ਵਿੱਚ ਸਕੂਨ ਨਹੀਂ। ਜੋ ਕਿਸੇ ਨੇ ਦੇਖਣਾ ਉਹ ਤੁਹਾਨੂੰ ਸਕੂਨ ਨਹੀਂ ਮਿਲਦਾ, ਉਹ ਚੀਜ਼ ਨਾ ਇੰਨਾ ਜ਼ਿਆਦਾ ਸਕੂਨ ਨਹੀਂ ਮਿਲਦਾ ਤੁਹਾਨੂੰ।
ਮੇਰੀ ਲਾਈਫ ਦਾ ਸਾਰਾ ਇਹ ਐਕਸਪੀਰੀਅੰਸ ਆ ਤੇ ਇਹ ਮੈਂ ਤੁਹਾਨੂੰ ਦੱਸਾਂਗਾ ਮੈਂ ਕੇਸ ਵੀ ਕਿਉਂ ਰੱਖੇ ਸੀ। ਕੇਸ ਰੱਖਣ ਦਾ ਕਾਰਨ ਤੇ ਕੇਸ ਤੇ ਮੈਂ ਵਾਹਿਗੁਰੂ ਦੇ ਨਾਲ ਕਦੋਂ ਜੁੜ ਗਿਆ ਨਾ, ਇਹ ਮੈਨੂੰ ਨਹੀਂ ਪਤਾ ਲੱਗਿਆ। ਪਰ ਆਪਣੇ ਆਪ ਨੂੰ ਚੰਗਾ ਬਣਾਓ, ਚੰਗਾ ਬਣਾ ਕੇ ਰੱਖੋ। ਤੁਸੀਂ ਕਿਸੇ ਮਤਲਬ ਜੇ ਤੁਸੀਂ ਕਿਸੇ ਦਾ ਚੰਗਾ ਕਰਦੇ ਹੋ ਨਾ, ਉਹ ਤੁਹਾਡਾ ਚੰਗਾ ਨਹੀਂ ਕਰਦਾ ਤਾਂ ਕੋਈ ਚੱਕਰ ਨਹੀਂ, ਤੁਸੀਂ ਅਗਲੇ ਦਾ ਚੰਗਾ ਕਰਦੇ ਰਹੋ। ਜੇ ਤੁਸੀਂ ਅਗਲੇ ਦਾ ਚੰਗਾ ਕਰਦੇ ਰਹੋਗੇ ਤਾਂ ਤੁਹਾਨੂੰ ਆਪਣਾ ਰਾਹ ਤੁਹਾਨੂੰ ਆਪ ਖੁਦ ਵਾਹਿਗੁਰੂ ਤੁਹਾਨੂੰ ਆਪ ਕੇ ਦੇਊਗਾ। ਆਪਣੇ ਆਪ 'ਤੇ ਯਕੀਨ ਰੱਖੋ ਤੁਸੀਂ, ਆਪਣੇ ਆਪ 'ਤੇ ਯਕੀਨ ਰੱਖੋ ਤੁਸੀਂ। ਮਤਲਬ ਇਹ ਨਾ ਸੋਚਿਆ ਕਰੋ ਨੈਗੇਟਿਵ, ਮਤਲਬ ਨੈਗੇਟਿਵ ਹੀ ਨਾ ਸੋਚੋ, ਪੋਜ਼ੀਟਿਵ ਹੀ ਪੋਜ਼ੀਟਿਵ ਸੋਚੋ। ਪੋਜ਼ੀਟਿਵ ਸੋਚੋਗੇ, ਪਾਠ ਕਰੋਗੇ, ਸਾਰਾ ਕੁਝ ਹੋ ਜਾਣਾ। ਆਪਾਂ ਡਿਪਰੈਸ਼ਨ 'ਤੇ ਵੀ ਇੱਕ ਵੀਡੀਓ ਬਣਾਵਾਂਗੇ ਵੀ ਡਿਪਰੈਸ਼ਨ ਕਿਉਂ ਹੁੰਦਾ ਹੈ। ਮੇਰਾ ਖੁਦ ਦਾ ਐਕਸਪੀਰੀਅੰਸ, ਮੈਂ ਤੁਹਾਨੂੰ ਖੁਦ ਦੱਸਾਂਗਾ ਵੀ ਮੈਂ ਡਿਪਰੈਸ਼ਨ ਮੈਨੂੰ ਕਿਉਂ ਰਹਿੰਦਾ, ਬੀਪੀ ਵਧਣ ਦੇ ਕਿਉਂ ਕਾਰਨ ਹੁੰਦੇ। ਆਪਾਂ ਕਹਿੰਦੇ ਬੀਪੀ ਵੱਧਦਾ, ਇਹ ਪ੍ਰੋਬਲਮ ਬੋਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਆਪਾਂ ਆਪਣੇ ਆਪ ਹੀ ਬੀਪੀ ਨੂੰ ਅਪ ਕਰਦੇ ਹਾਂ, ਆਪਾਂ ਆਪਣੇ ਆਪ ਹੀ ਬੀਪੀ ਨੂੰ ਵਧਾਉਂਦੇ ਹਾਂ, ਹੈ ਨਾ। ਕੰਮ ਕਰੋ, ਕੋਈ ਪ੍ਰੋਬਲਮ ਨਹੀਂ। ਸੋ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ ਸੱਚੀਆਂ ਗੱਲਾਂ ਤੇ, ਕੋਈ ਬਲੌਗ ਵੀ ਲੈ ਕੇ ਆਵਾਂਗੇ। ਆਪਾਂ ਹਰ ਗੱਲ ਦੀ ਟੌਪਿਕ ਤੇ ਆਪਾਂ ਇੱਕ ਵੀਡੀਓ ਬਣਾਵਾਂਗੇ, ਠੀਕ ਆ। ਚਲੋ, ਓਕੇ, ਬਾਏ।